ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ। ਅੱਜ ਆਪਾਂ ਬਣਾਵਾਂਗੇ ਜੀ ਨਿੰਬੂ ਦਾ ਅਚਾਰ। ਸਾਡੇ ਘਰ ਦੇ ਨਿੰਬੂ ਲੱਗਦੇ ਨੇ ਇਹ। ਥੋੜ੍ਹੇ ਜਿਹੇ ਕੈਮਰੇ ਨੂੰ ਥੱਲੇ ਨੂੰ ਕਰ ਲਈ ਥੋੜ੍ਹਾ ਜਿਹਾ। ਤੇ ਆਹ ਆਪਣੇ ਹੋਣਗੇ 2-2.5 ਕਿਲੋ ਨਿੰਬੂ ਹੋਣਗੇ, ਸਾਡੇ ਘਰ ਦੇ ਲੱਗਦੇ ਨੇ ਕਾਗਜ਼ੀ ਨਿੰਬੂ, ਪਤਲੀ ਛਿਲਕੇ, ਪਤਲੀ ਜਿਹੜੀ ਇਹਨਾਂ ਦਾ ਛਿਲਕਾ ਜਮੇ ਬਿਲਕੁਲ ਪਤਲਾ ਹੁੰਦਾ। ਤੇ ਆਪਾਂ ਇਹਨਾਂ ਨੂੰ ਕੱਟ ਲਾਂਗੇ ਪਹਿਲਾਂ। ਕੱਟ ਕੇ ਇਹਨਾਂ ਦੇ ਆਪਾਂ ਚਾਰ ਚਾਰ ਪੀਸ ਕਰ ਲਾਂਗੇ ਇਸ ਤਰ੍ਹਾਂ। ਤੁਸੀਂ ਇਸ ਤਰ੍ਹਾਂ ਪਾ ਕੇ ਦੇਖਿਓ ਜੀ ਅਚਾਰ, ਬਹੁਤ ਵਧੀਆ ਅਚਾਰ ਬਣਦਾ ਇਹ। ਜਿੰਨਾ ਚਿਰ ਮਰਜ਼ੀ ਰੱਖ ਲਓ, ਕਦੇ ਵੀ ਇਹਨੂੰ ਖਰਾਬ ਨਹੀਂ ਹੁੰਦਾ ਇਹ। 3 ਦਿਨ ਹੋ ਗਏ ਤੋੜੇ ਪਿਆ ਨੂੰ, ਇਹਨਾਂ ਦਾ ਪਾਉਣ ਦਾ ਟਾਈਮ ਨਹੀਂ ਲੱਗਦਾ ਹੈਗਾ। ਅੱਜ ਫਿਰ ਮੈਂ ਕਿਹਾ ਨਾਲੇ ਆਪਾਂ ਵੀਡੀਓ ਬਣਾਉਂਦੇ ਹਾਂ, ਨਾਲੇ ਆਪਾਂ ਇਹਨਾਂ ਨੂੰ ਪਾ ਲੈਂਦੇ ਹਾਂ। ਤੇ ਇਹਦੇ ਵਿੱਚ ਜਿਹੜੇ ਬੀਜ ਨੇ ਸਾਰੇ ਇਕੱਲਾ ਇਕੱਲਾ ਬੀਜ ਇਹਨਾਂ ਦਾ ਵਿੱਚੋਂ ਕੱਢ ਦੇਣਾ ਜੀ। ਕੋਈ ਵੀ ਆਪਾਂ ਨੇ ਬੀਜ ਨਹੀਂ ਇਹਦੇ ਵਿੱਚ ਰਹਿਣ ਦੇਣਾ, ਬੀਜ ਆਪਾਂ ਨੇ ਕੱਢ ਦੇਣਾ ਨੇ। ਐਨ ਰਸਾ ਭਰਿਆ ਹੋਇਆ ਪੂਰਾ ਇਹਨਾਂ ਦਾ, ਬਹੁਤ ਸੋਹਣੇ ਨੇ, ਬਹੁਤ ਇਹਨਾਂ ਦਾ ਰਸਾ ਬਹੁਤ ਨਿਕਲਦਾ। ਤੁਸੀਂ ਬਣਾ ਕੇ ਦੇਖਿਓ ਇਸ ਤਰ੍ਹਾਂ ਅਚਾਰ। ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਅੱਗੇ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਲਿਖਿਆ ਕਰੋ ਜੀ। ਅੱਜ ਹੋ ਗਈ 4 ਤਰੀਕ, 4 ਦਸੰਬਰ ਹੋ ਗਿਆ ਅੱਜ। ਦੇਖੋ, ਅੱਜ ਠੰਡ ਹਜੇ ਪੂਰੀ ਪੈਣ ਨਹੀਂ ਲੱਗੀ ਜੀ, ਵੀ ਜਿਸ ਤਰ੍ਹਾਂ ਪੈਣੀ ਚਾਹੀਦੀ ਹੁਣ ਤਾਂ ਠੰਡ, ਨਾ ਮੀਂਹ ਪੈ ਰਿਹਾ। ਸਾਡੇ ਤਾਂ ਇੱਧਰ ਸਮਰਾਲੇ ਲੁਧਿਆਣੇ ਜ਼ਿਲ੍ਹੇ 'ਚ ਹਜੇ ਕੋਈ ਮੀਂਹ ਨਹੀਂ ਪਿਆ। ਤੁਸੀਂ ਵੀ ਜ਼ਰੂਰ ਦੱਸਿਓ ਕਿ ਤੁਹਾਡੇ ਇਲਾਕੇ 'ਚ ਮੀਂਹ ਪਿਆ ਕਿ ਨਹੀਂ ਪਿਆ। ਸਾਡੇ ਤਾਂ ਮੌਸਮ ਹਜੇ ਪੂਰਾ ਠੰਡਾ ਨਹੀਂ ਹੈਗਾ, ਵਧੀਆ ਐਨ ਧੁੱਪ ਪੈਂਦੀ ਆ।
ਆਹ ਆਪਾਂ ਨੇ ਨਿੰਬੂ ਕੱਟ ਲਏ ਜੀ ਸਾਰੇ, ਆ ਬੀ ਕੱਢ ਲਏ। ਦੇਖੋ ਬੀ ਕਿੰਨੇ ਨਿਕਲੇ ਨੇ ਇਹਨਾਂ ਚੋਂ। ਸਾਰੇ ਬੀ ਇਸ ਤਰ੍ਹਾਂ ਕੱਢ ਲੈਣੇ ਨੇ, ਠੀਕ ਹੈ ਜੀ। ਆ ਹੁਣ ਆਪਾਂ ਨੇ ਇਹਦੇ ਵਿੱਚ ਇੱਕ ਕੌਲੀ ਨੂਣ ਦੀ ਪਾ ਦੇਣੀ ਹੈ ਚਿੱਟੇ ਦੀ, ਚਿੱਟੇ ਨੂਣ ਦੀ ਪਾ ਦੀ ਆ। ਇੱਕ ਕੌਲੀ ਆਪਾਂ ਨੇ ਕਾਲੇ ਨੂਣ ਦੀ ਪਾ ਦੇਣੀ ਹੈ। ਆਪਾਂ ਨੇ ਫਿਰ ਆਪਾਂ ਨੇ ਆ ਰਲਾ ਦੇਣਾ ਸਾਰਾ।
ਨੋ ਨੋ ਬਾਣੀ।
ਬਾਣੀ ਨਾ ਪੁੱਤ, ਤੁਸੀਂ ਨਹੀਂ ਹੱਥ ਲਾਉਣਾ। ਇਸ ਤਰ੍ਹਾਂ ਆਪਾਂ ਨੇ ਰਲਾ ਦੇਣਾ ਸਾਰਾ। ਬਾਣੀ ਨਾ ਪੁੱਤ, ਗੰਦੇ ਹੱਥ ਲਾਉਣੇ।
ਬਾਣੀ, ਉੱਥੇ ਹੱਥ ਧੋ ਲਓ ਉੱਥੇ ਟੂਟੀ 'ਚ।
ਨਾਲ ਗਿੱਲੇ ਹੱਥ ਨਾਲ ਲਾ ਦੇਣਾ। ਹੱਥ ਧੋ ਲਓ ਉੱਥੇ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਸਾਰਾ ਆਪਾਂ ਨੂੰ ਨਮਕ ਲਾ ਲੈਣਾ। ਹੁਣ ਆਪਾਂ ਨੇ ਇੱਕ ਕੰਟੇਨਰ 'ਚ, ਡੱਬੇ 'ਚ ਪਾ ਕੇ ਰੱਖ ਦੇਣਾ ਇਹਨਾਂ ਨੂੰ। ਫਿਰ ਇਹਨਾਂ ਨੂੰ 8 ਦਿਨਾਂ ਬਾਅਦ, 8 ਦਿਨ ਇਸ ਤਰ੍ਹਾਂ ਹੀ ਰੱਖ ਦੇਣਾ ਘਰੇ, ਆਹ ਰਲਾ ਕੇ 8 ਦਿਨ ਇਸ ਤਰ੍ਹਾਂ ਪਾਈ ਰੱਖਣਾ। ਫਿਰ ਇਹਦੇ ਵਿੱਚ ਬਾਕੀ ਮਸਾਲੇ ਪਾਵਾਂਗੇ 8 ਦਿਨਾਂ ਬਾਅਦ। ਆਪਾਂ ਨੇ 8 ਦਿਨ, 8-10 ਦਿਨ ਹੋ ਗਏ ਨਾ, 10 ਦਿਨ ਹੋ ਗਏ ਆਪਾਂ ਨੇ ਆਹ ਅਚਾਰ ਨੂਣ ਆਰ ਪਾ ਕੇ ਰੱਖਿਆ ਸੀਗਾ ਨਾ। ਹੁਣ ਆਪਾਂ ਅੱਜ ਇਹ 'ਚ ਮਸਾਲੇ ਰਲਾਵਾਂਗੇ ਜੀ। ਦੇਖੋ ਕਿੰਨਾ ਇਹਦੇ ਵਿੱਚ ਰਸਾ ਨਿਕਲ ਗਿਆ। ਅੱਗੇ ਨਾਲੋਂ ਸੌਫਟ ਹੋ ਗਏ ਇਹ ਸਾਰੇ। ਇਹ 'ਚ ਕਾਲਾ ਨੂਣ ਔਰ ਤੇ ਦੂਜਾ ਨੂਣ ਪਾਇਆ ਹੈ। ਹੁਣ ਇਹਦੇ ਵਿੱਚ ਅੱਜ ਆਪਾਂ ਪਾਵਾਂਗੇ ਅਜਮੈਣ ਥੋੜ੍ਹੀ ਜਿਹੀ। 3 ਚਮਚੇ ਹੋਣਗੇ, 3 ਚਮਚੇ ਅਜਮੈਣ ਦੇ ਪਾਤੇ। ਆ ਇੱਕ ਚਮਚਾ ਇਹ ਕਾਲੀਆਂ ਮਿਰਚਾਂ ਦਾ। ਇੱਕ ਕਾਲੀ ਮਿਰਚ ਪਾਤੀ। ਆਹ ਹੈਗੀ ਦੇਗੀ ਮਿਰਚ, ਮੇਰੇ ਕੋਲ ਥੋੜ੍ਹੀ ਜਿਹੀ ਪਈ ਸੀ, ਜਿੰਨੀ ਕੁ ਹੈਗੀ ਆ। ਇਹਦੇ ਨਾਲ ਰੰਗ ਬਹੁਤ ਵਧੀਆ ਆਉਂਦਾ ਅਚਾਰ ਦਾ। ਥੋੜ੍ਹੀ ਜਿਹੀ ਇਹ ਪਾ ਦਾਂਗੇ ਆਪਾਂ। ਅੱਜ ਆਪਾਂ ਥੋੜ੍ਹਾ ਆਹ ਪਾ ਦਾਂਗੇ ਦੂਜੀ ਮਿਰਚ, ਸਾਡੀਆਂ ਘਰ ਦੀਆਂ ਕੁੱਟੀਆਂ ਹੋਈਆਂ ਨੇ, ਲਾਲ ਮਿਰਚ। ਹੁਣ ਇਹਨਾਂ ਨੂੰ ਰਲਾ ਦਾਂਗੇ ਚੰਗੀ ਤਰ੍ਹਾਂ ਸਾਰਿਆਂ ਨੂੰ।
ਬਹੁਤ ਵਧੀਆ ਇਹ ਅਚਾਰ ਬਣਦਾ, ਬਿਲਕੁਲ ਖਰਾਬ ਨਹੀਂ ਹੁੰਦਾ। ਤੁਸੀਂ ਵੀ ਇਸ ਤਰ੍ਹਾਂ ਪਾ ਕੇ ਦੇਖਿਓ, ਇਹਨਾਂ 'ਚ ਰਸਾ ਬਹੁਤ ਹੁੰਦਾ ਇਹ। ਕੌਣ ਕੌਣ ਇਸ ਤਰ੍ਹਾਂ ਪਾਉਂਦਾ ਅਚਾਰ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖ ਕਿੰਨਾ ਵਧੀਆ ਲੱਗਦਾ ਹੈ ਨਾ, ਰੰਗ ਵੀ ਬਹੁਤ ਵਧੀਆ ਆਉਂਦਾ।
ਇਹ ਤਾਂ ਖੁਸ਼ਬੂ ਬੜੀ ਵਧੀਆ ਆਉਂਦੀ ਐ, ਜੀ ਕਰਦਾ ਹੁਣੇ ਖਾਣ ਨੂੰ।
ਮਿਰਚ ਕਾ ਸਾਹ ਮਿਰਚ ਹੋਰ ਨਾ ਪਾ ਦੀ ਥੋੜ੍ਹੀ ਜਿਹੀ ਦੇਗੀ ਮਿਰਚ।
ਨਹੀਂ, ਠੀਕ ਆ।
ਕਲਰ ਹੋਰ ਵੀ ਬਹੁਤ ਵਧੀਆ ਆ ਜਾਊਗਾ। ਆਪਣਾ ਜ਼ਿਆਦਾ ਸੀਗਾ ਨਾ ਸਮਾਨ, ਹੋਰ ਪਾ ਦਿੰਦੇ ਥੋੜ੍ਹੀ ਜਿਹੀ। ਆਹ ਥੋੜ੍ਹੀ ਜਿਹੀ ਪਾਉਣੀ ਆ ਹਿੰਗ, ਅੱਧਾ ਕੁ ਚਮਚਾ ਆਪਾਂ ਹਿੰਗ ਦਾ ਪਾਤਾ। ਹਿੰਗ ਵੀ ਜ਼ਰੂਰ ਪਾਉਣੀ ਚਾਹੀਦੀ ਆ। ਤੇ ਆਹ ਹੁਣ ਆਪਾਂ ਇੱਕ ਪਾਵਾਂਗੇ, ਇੱਕ ਬਾਟੀ ਚੀਨੀ ਦੀ ਪਾਵਾਂਗੇ। ਜੇ ਆਪਾਂ ਬਾਅਦ 'ਚ ਘੱਟ ਲੱਗੀ ਫਿਰ ਆਪਾਂ ਅੱਧੀ ਬਾਟੀ ਹੋਰ ਵੀ ਪਾ ਸਕਦੇ ਆ। ਪਹਿਲਾਂ ਆਪਾਂ ਇੱਕ ਚੀਨੀ ਇੱਕ ਪਾ ਦਿੰਦੇ ਹਾਂ। ਸੱਚੀ ਹੁਣ ਦੇਖਣ ਨੂੰ ਖਾਣ ਨੂੰ ਜੀਅ ਕਰਨ ਲੱਗ ਗਿਆ। 2-4 ਦਿਨ ਨੂੰ ਇਹਨੇ ਖਾਣੇ ਵਾਲਾ ਹੋ ਜਾਣਾ।
ਇਹਨੂੰ ਕੋਈ ਸੇਕ ਸੁੱਕ ਨਹੀਂ ਲਵਾਉਣਾ?
ਨਾ, ਉਹ ਹੁੰਦਾ ਤਲ ਕੇ ਅਲੱਗ, ਆਪਾਂ ਇੱਕ ਨੇ ਪਾਉਣਾ। ਇਹ ਵੀ ਬਿਲਕੁਲ ਹੀ ਖਰਾਬ ਹੁੰਦਾ, ਜਿੰਨਾ ਚਿਰ ਮਰਜ਼ੀ ਰੱਖ ਲਓ ਇਹਨੂੰ। ਆਪਾਂ ਪਾ ਦੇਣਾ ਇਹਨੂੰ ਡੱਬੇ 'ਚ। ਜੈਮ ਵਾਂਗੂ ਬਣ ਗਿਆ। ਇਹਦੇ ਵਿੱਚ ਪਾ ਦੇਣਾ ਨਾ, ਇਹਦੇ ਨਾਲ ਪਾ ਦਿੰਦੇ ਹਾਂ ਕੌਲੀ ਨਾਲ।
ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਪਾਇਓ ਅਚਾਰ, ਇਹ ਬਿਲਕੁਲ ਖਰਾਬ ਨਹੀਂ ਹੁੰਦਾ, ਜਿੰਨਾ ਚਿਰ ਮਰਜ਼ੀ ਰੱਖ ਲਓ। ਹੁਣ ਇਹ ਪਹਿਲਾਂ ਲੱਗੇ ਤੇ ਜਿਹੜੇ ਬਾਕੀ ਹੁਣ ਸਾਡੇ ਲੱਗੇ ਹੋਏ ਨੇ ਨਿੰਬੂ, ਅੱਧੇ ਲੱਗੇ ਹੋਏ ਨੇ ਅਜੇ, ਉਹ ਹੁਣ ਦੂਜੇ ਤੋੜ ਕੇ ਫਿਰ ਉਹ ਵੀ ਵੀਡੀਓ ਪਾਵਾਂਗੇ, ਹੋਰ ਤਰੀਕੇ ਨਾਲ ਪਾ ਕੇ ਦਿਖਾਵਾਂਗੇ ਤੁਹਾਨੂੰ। ਜੇ ਮੇਰੀ ਵੀਡੀਓ ਵਧੀਆ ਲੱਗਦੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਜ਼ਰੂਰ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਅੱਗੇ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਸੋਹਣਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।